ਮਨਰੇਗਾ ਮਜ਼ਦੂਰਾ ਤੋਂ ਜਿਹੜੀਆਂ ਕਿ ਅਨਪੜ ਬੀਬੀਆਂ ਨੇਗੀਆਂ ਉਹਨਾਂ ਤੋਂ ਇੱਕ ਹਲਫੀਆ ਬਿਆਨ ਲਿਆ ਜਿਦੇ ਵਿੱਚ ਇਹ ਕਹਿ ਕੇ ਸਾਈਨ ਕਰਵਾਏ ਗਏ ਕਿ ਅਸੀਂ ਕੰਮ ਲੈਣ ਆਏ ਹਾਂਗੇ ਤੁਹਾਨੂੰ ਕੰਮ ਦੇਣਾਗਾ ਮਨਰੇਗਾ ਦਾ ਕੰਮ ਲੈਣ ਦੇ ਲਈ ਉਹ ਬੀਬੀਆਂ ਨੇ ਸਾਈਨ ਨਹੀਂ ਕੀਤੇ ਪਰ ਉਹ ਨਿਕਲਿਆ ਬਾਅਦ ਵਿੱਚ ਕਿ ਕੁੜੀ ਨੇ ਪੈਸੇ ਲੈਨੇ ਫਿਰ ਉਹਨਾਂ ਨੇ ਵੀਡੀਓ ਦਫ਼ਤਰ ਆ ਕੇ ਦੁਬਾਰਾ ਤੋਂ ਇਹ ਬਿਆਨ ਦਿੱਤਾ ਕਿ ਇਹ ਸੱਤ ਧੋਖੇ ਨਾਲ ਸਾਈਨ ਕਰਵਾਏ ਗਏ ਨਹੀਂ ਇਸ ਕੁੜੀ ਨੇ ਕਦੇ ਸਾਡੇ ਤੋਂ ਪੈਸੇ ਨਹੀਂ ਲਏ ਤੇ ਮੰਨੀਆਂ ਵੀ ਸੀਗੀਆਂ ਉਹ ਬਿਆਨਾਂ ਦੀ ਕਾਪੀ ਹੈ ਜਿਹੜੀ ਅਸਲ ਦੇ ਵਿੱਚ ਮੇਰੇ ਪੱਖ ਦੇ ਵਿੱਚ ਬਿਆਨ ਆ ਰਹੇ ਸੀਗੇ ਲੋਕਾਂ ਦੇ ਉਹ ਬਿਆਨ ਇਹਨਾਂ ਨੇ ਲਗਾਈ ਨਹੀਂ ਜੋ ਮੁੱਢਲੀ ਜਾਂਚ ਇਹੀ ਸਾਹਮਣੇ ਆਇਆ ਕਿ ਜਿਹੜੇ ਉਹਨਾਂ ਦੇ ਜਿਹੜੇ ਪੈਸੇ ਲੈਂਦੇ ਸਬੂਤਾਂ ਕਾਫੀ ਜਿਹੜੇ ਆ ਸਾਹਮਣੇ ਲੋਕਾਂ ਨੇ ਗੱਲ ਕਰਕੇ ਰੱਖੀ ਇਸ ਸਬੰਧੀ ਮੈਂ ਹੀ ਚਾਹਾਂਗਾ ਕਿਉਂਕਿ ਅੱਗੇ ਸਾਡੇ ਗਰੀਬ ਰੇਖਾ ਤੋਂ ਜਿਹੜੇ ਲੋਕ ਨੇ ਉਹ ਨਰੇਗਾ ਦਾ ਕੰਮ ਕਰ ਰਹੇ ਆ ਆਪਣੀ ਬੜੀ ਮਾਮੂਲੀ ਜੀ ਦਿਹਾੜੀ ਤੇ ਜੇ ਔਰਤੋਂ ਵੀ ਹੈ ਕੋਈ ਉਹੋ ਜਿਹਾ ਬੰਦਾ ਜਾਂ ਕੋਈ ਉਹੋ ਜਿਹਾ ਦੋਸ਼ੀ ਉਹਨਾਂ ਕੋਲੋਂ ਪੈਸੇ ਲੈ ਕੇ ਆਪਣੀ ਜੇਬ 'ਚ ਪਾ ਲਾਂਦਾਗਾ ਮੈਂ ਕਹਿੰਦਾ ਇਸ ਤੋਂ ਵੱਡਾ ਇਹ ਦੁਨੀਆ 'ਤੇ ਕੋਈ ਪਾਪ ਨਹੀਂ ਹੋ ਸਕਦਾ ਮੈਂ ਬੇਰੋਜ਼ਗਾਰ ਸੀਗੀ ਇਹਨਾਂ ਨੂੰ ਇਹ ਸੀਗਾ ਕਿ ਪਹਿਲਾਂ ਤਾਂ ਕਿ ਇਹਨੇ ਫੀਸ ਹੀ ਨਹੀਂ ਭਰ ਪਾਣੀ ਕਿਉ ਦੇ ਨਾਲ ਸਮਾਧ ਰੱਖਦੀ ਹੈ ਤੇ ਬੇਰੋਜ਼ਗਾਰਾਂ ਮੈਨੇ ਕਿਸੇ ਤੋਂ ਪੈਸੇ ਮੰਗ ਕੇ 130 ਰੁਪਏ ਫੀਸ ਭਰੇ ਤੇ ਜਦੋਂ ਆਰਟੀਆਈ ਦਾ ਜਵਾਬ ਆਇਆ ਤਾਂ ਉਹਦੇ ਵਿੱਚ ਆ ਚੀਜ਼ਾਂ ਨਿਕਲੀਆਂ ਕਿਉਂਕਿ ਜਿਹੜਾ ਏਟੀਆਰ ਦੇ ਵਿੱਚ ਵੀ ਪਾਇਆ ਹੋਇਆ ਸੀ ਉਹ ਸਿਰਫ ਮੇਰਾ ਨਾਮ ਨਹੀਂ ਸੀ ਕੱਲੀ ਦਾ ਉਹਦੇ ਵਿੱਚ ਜੀਆਰਐਸ ਇੰਦਰਜੀਤ ਦਾ ਵੀ ਨਾਮ ਸੀ ਕਿ ਇਹਨਾਂ ਨੇ ਕਦੇ ਰੋਜ਼ਗਾਰ ਮੇਲਾ ਨਹੀਂ ਕਰਵਾਇਆ ਪਿੰਡ ਦੇ ਵਿੱਚ ਆ ਕੇ ਤੇ ਕੋਰਮ ਪੂਰਾ ਨਹੀਂ ਸੀ ਸੱਤ ਰਜਿਸਟਰ ਨਹੀਂ ਸੀਗੇ ਇਹਨਾਂ ਨੇ ਕਦੇ ਫਰਸਟ ਏਡ ਕਿਟ ਨਹੀਂ ਪਿੰਡ ਦੇ ਵਿੱਚ ਆ ਕੇ ਦਿੱਤੀ ਤਾਂ ਫਿਰ ਮੇਰੇ ਤੇ ਹੀ ਕਾਰਵਾਈ ਕਿਉਂ ਕੀਤੀ ਗਈ ਤੁਸੀਂ ਸਮਝ ਸਕਦੇ ਹੋ ਕਿਉਂਕਿ ਅਸੀਂ ਕਾਨੂੰਨ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਹਾਂ ਤੇ ਉਹ ਦੂਜੇ ਪਾਸੇ ਕਾਨੂੰਨ ਦੀਆਂ ਸਰੇਆਮ ਧਜੀਆਂ ਉਡਾ ਰਹੇ ਨੇ ਮੇਰਾ ਨਾਮ ਹਰਦੀਪ ਕੌਰ ਐ ਸਰ ਤੁਸੀਂ ਪੈਨਾ ਕਿੱਥੇ ਲੱਗੇ ਹੋਏ ਸੀ ਤੇ ਆਰਟੀਆਈ ਤੁਹਾਨੂੰ ਮਿਲੀ ਜਿਹੜੇ ਹੈ ਕਿਸ ਤਰ੍ਹਾਂ ਦੀ ਮਿਲੀ ਹੈ ਸਰ ਇਸ ਆਰਟੀਆਈ ਮੈਨੇ ਇੱਕ ਪਟਾਲ ਦੀ ਕਾਪੀ ਮੰਗੀ ਸੀ ਪੂਰੀ ਏਡੀਸੀ ਦਫਤਰੋਂ ਤੇ ਜਿਹਦੇ ਵਿੱਚ ਵਿਦਿਆਰਥੀ ਦੀ ਜਿਹੜੀ ਸਕੂਲ ਦੀ ਨੋਟਬੁੱਕ ਹੈ ਉਹ ਸਾਰੀ ਫੋਟੋ ਕਾਪੀ ਕਰਕੇ ਲਗਵਾਈ ਗਈ ਹੈ ਸਿਰਫ ਪਹਿਲੇ 28 ਪੇਜ ਨੇ ਜਿਹੜੇ ਉਹ ਪੜਤਾਲ ਦੇ ਨੇ ਬਾਕੀ ਫੋਟੋ ਕਾਪੀ ਹੈ ਜੀ ਤੇ बार-बार ਇੱਕੋ ਪੇਜ ਲਗਾਏ ਗਏ ਨੇ ਕਿੰਨੇ ਪੇਜਾਂ ਦੀ ਸੀ ਜੀ ਟੋਟਲ 65 ਪੇਜਾਂ ਦੀ ਸੀ ਇਹਨਾਂ ਨੇ ਕਹੀਏ ਕਾਦੀ ਪੜਤਾਲ ਦੀ ਰਿਪੋਰਟ ਨੂੰ ਤਾਂ ਆਰਟੀ ਮੰਗਾਈ ਸੀ ਤੁਸੀਂ ਸਰ ਅਸਲ ਦੇ ਵਿੱਚ ਪਹਿਲਾਂ ਮੈਂ ਮੇਟ ਰਹਿ ਚੁੱਕੀ ਹਾਂਗੀ ਮਨਰੇਗਾ ਦੀ ਤੇ ਇਹਨਾਂ ਨੇ ਇੱਕ ਪਲੈਨਿੰਗ ਕਰਕੇ ਮੈਨੂੰ ਹਟਾਉਣ ਦੀ ਪੂਰੀ ਤਰੀਕੇ ਨਾਲ ਕੋਸ਼ਿਸ਼ ਕੀਤੀ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨਗੀਆਂ ਅੱਗੇ ਆਉਂਦੀਆਂ ਗਈਆਂ ਉਹ ਹਟਾਉਣਾ ਮੈਨੂੰ ਇਸ ਲਈ ਚਾਹੁੰਦੇ ਸੀ ਕਿਉਂਕਿ ਅਸੀਂ ਕਾਨੂੰਨ ਲਾਗੂ ਕਰਵਾ ਰਹੇ ਸੀ ਮਨਰੇਗਾ ਕਾਨੂੰਨ ਜਿਹੜਾ 2005 ਦਾ ਬਣਿਆ ਹੋਇਆ ਤੇ ਇਹ ਪ੍ਰਸ਼ਾਸਨ ਚਾਹੁੰਦਾ ਨਹੀਂ ਹੈਗਾ ਕਿ ਕਾਨੂੰਨ ਲਾਗੂ ਹੋਵੇ ਕੀ ਕਰਨਾ ਇਹਦੇ ਪਿੱਛੇ ਕੌਣ ਸੀ ਜਿਹੜਾ ਹੈਗਾ ਤੁਹਾਨੂੰ ਡਿਸਮਿਸ ਵੀ ਕੀਤਾ ਗਿਆ ਮੇੜ ਦੀ ਲੋਕਦੀ ਇਹਦੇ ਵਿੱਚ ਸਾਰੇ ਇਹ ਹੈ ਕਿ ਇੱਕ 17 ਜਨਵਰੀ ਨੂੰ ਸਾਡੇ ਪਿੰਡ ਦੇ ਵਿੱਚ ਸੋਸ਼ਲ ਆਡਿਟ ਹੋਇਆ ਸੀ ਜਿਦੇ ਵਿੱਚ ਕਿ ਕੌਰਮ ਵੀ ਪੂਰਾ ਨਹੀਂ ਸੀ ਕੋਈ ਵੀਡੀਓਗ੍ਰਾਫੀ ਨਹੀਂ ਸੀ ਤੇ ਕਾਨੂੰਨ ਮੁਤਾਬਿਕ ਉਹ ਹੈ ਉਹ ਨਹੀਂ ਸੀ ਮਤੇ ਵੀ ਲੋਕਾਂ ਦੇ ਕਹਿ ਮੁਤਾਬਿਕ ਨਹੀਂ ਸੀ ਪਾਏ ਗਏ ਤੇ ਮੈਨੇ ਇਸ ਚੀਜ਼ ਦੀ ਆਵਾਜ਼ ਉਠਾਈ ਉਹਨਾਂ ਨੇ ਮੈਨੂੰ ਫੇਰ ਮੇਰੇ ਤੇ ਇੱਕ ਏਟੀਆਰ ਪਾ ਦਿੱਤੀ ਕਿ ਇਹ ਪੈਸੇ ਲੈਂਦੀ ਹੈਗੀ ਲੋਕਾਂ ਤੋਂ ਤੇ ਵੀਡੀਓ ਦਫ਼ਤਰ ਨੇ ਫੇਰ ਮਨਰੇਗਾ ਮਜ਼ਦੂਰਾ ਤੋਂ ਜਿਹੜੀਆਂ ਕਿ ਅਨਪੜ ਬੀਬੀਆਂ ਨੇਗੀਆਂ ਉਹਨਾਂ ਤੋਂ ਇੱਕ ਹਲਫੀਆ ਬਿਆਨ ਲਿਆ ਜਿਹਦੇ ਵਿੱਚ ਇਹ ਕਹਿ ਕੇ ਸਾਈਨ ਕਰਵਾਏ ਗਏ ਕਿ ਅਸੀਂ ਕੰਮ ਲੈਣ ਆਏ ਹਾਂਗੇ ਤੇ ਤੁਹਾਨੂੰ ਕੰਮ ਦੇਣਾਗਾ ਮਨਰੇਗਾ ਦਾ ਕੰਮ ਲੈਣ ਦੇ ਲਈ ਉਹ ਬੀਬੀਆਂ ਨੇ ਸਾਈਨ ਨਹੀਂ ਕੀਤੇ ਪਰ ਉਹ ਨਿਕਲਿਆ ਬਾਅਦ ਵਿੱਚ ਕਿ ਕੁੜੀ ਨੇ ਪੈਸੇ ਲੈਨੇ ਫਿਰ ਉਹਨਾਂ ਨੇ ਵੀਡੀਓ ਦਫ਼ਤਰ ਆ ਕੇ ਦੁਬਾਰਾ ਤੋਂ ਇਹ ਬਿਆਨ ਦਿੱਤਾ ਕਿ ਇਹ ਸੱਤ ਧੋਖੇ ਨਾਲ ਸਾਈਨ ਕਰਵਾਏ ਗਏ ਨਹੀਂ ਇਸ ਕੁੜੀ ਨੇ ਕਦੇ ਸਾਡੇ ਤੋਂ ਪੈਸੇ ਨਹੀਂ ਲਏ ਤੇ ਮੰਨੀਆਂ ਵੀ ਸੀਗੀਆਂ ਉਹ ਬਿਆਨਾਂ ਦੀ ਕਾਪੀ ਹੈ ਜਿਹੜੀ ਅਸਲ ਦੇ ਵਿੱਚ ਮੇਰੇ ਪੱਖ ਦੇ ਵਿੱਚ ਬਿਆਨ ਆ ਰਹੇ ਸੀਗੇ ਲੋਕਾਂ ਦੇ ਉਹ ਬਿਆਨ ਇਹਨਾਂ ਨੇ ਲਗਾਈ ਨਹੀਂ ਉਹ ਬੰਦੇ ਆਰਟੀਆ ਦੇ ਵਿੱਚ ਆਰਟੀਆ ਵਿੱਚ ਤੁਹਾਡੇ ਪੈਸੇ ਤਾਂ ਪੂਰੇ ਭਰੇ ਸੀ 65 ਪੇਜਾਂ ਦੀ ਜੋ ਆਰਟੀ ਮੰਗੀ ਸੀ ਤੁਸੀਂ ਕਿੰਨੇ ਪੈਸੇ ਭਰੇ ਸੀ ਸਰ ਇਹ 65 ਪੇਜਾਂ ਦੀ ਆਰਟੀਆ ਕਿਹਾ ਸੀ ਇਹਨਾਂ ਨੇ ਤੇ 2 ਰੁਪਏ ਪਰ ਪੇਜ ਦੇ ਹਿਸਾਬ ਨਾਲ ਸੀ 130 ਰੁਪਏ ਮੈਂ ਫੀਸ ਭਰ ਕੇ ਉਹਦੀ ਮੇਰੇ ਕੋਲ ਸਲਿੱਪ ਵੀ ਪਈ ਆ ਤੇ ਮੇਰੇ ਮੈਂ ਬੇਰੋਜ਼ਗਾਰ ਸੀਗੀ ਇਹਨਾਂ ਨੂੰ ਇਹ ਸੀਗਾ ਕਿ ਪਹਿਲਾਂ ਤਾਂ ਕਿ ਇਹਨੇ ਫੀਸ ਹੀ ਨਹੀਂ ਭਰ ਪਾਣੀ ਕਿਉਂਕਿ ਗਰੀਬ ਪਰਿਵਾਰ ਦੇ ਨਾਲ ਸਮਾਨ ਰੱਖਦੀ ਆ ਤੇ ਬੇਰੋਜ਼ਗਾਰ ਆ ਮੈਂਨੇ ਕਿਸੇ ਤੋਂ ਪੈਸੇ ਮੰਗ ਕੇ 130 ਰੁਪਏ ਫੀਸ ਭਰੇ ਤੇ ਜਦੋਂ RTI ਦਾ ਜਵਾਬ ਆਇਆ ਤਾਂ ਉਹਦੇ ਵਿੱਚ ਆ ਚੀਜ਼ਾਂ ਨਿਕਲੀਆਂ। ਵੱਡੀ ਕੀ ਕੁਆਲੀਫਿਕੇਸ਼ਨ ਹੈ? ਸਰ ਮੇਰੀ ਬੀਟੈਕ ਕੀਤੀ ਹੋਈ ਹੈ। ਤੇ ਹੁਣ ਕੀ ਮੰਗਾਂ? ਤੁਸੀਂ ਆਪਣਾ ਪੱਕਾ ਰੱਖਿਆ ADC ਸਾਹਿਬ ਕੋਲ ਜੀ। ਸਰ ਇਹਦੇ ਵਿੱਚ ਉਹਨਾਂ ਨੂੰ ਸਾਰਾ ਕੁਝ ਤਕਰੀਬਨ ਦੱਸਿਆ ਗਿਆ ਸੀਗਾ। ਹੁਣ ਤੁਸੀਂ ਇਹਦੇ ਤੋਂ ਹਿਸਾਬ ਲਗਾ ਸਕਦੇ ਹੋ ਕਿ RTI ਦੇ ਵਿੱਚ ਹੀ ਲਗਾਓ। ਜੀ ਜੇ ਤੁਸੀਂ ਉਹਦੇ ਅਗੇਂਸਟ ਕਰਾਵੇ ਉਹ ਤੁਹਾਨੂੰ ਰਿਟਰਨ ਚ ਕਰਾਇਆ ਗਿਆ ਤੁਸੀਂ ਫਿਰ ਉੱਥੇ ਵੀ ਮਿਲ ਸਿਆ। ਸਰ ਉਹਤੇ ਵੀ ਮੈਨੇ ਰਿਟਨ ਦੇ ਵਿੱਚ ਦਿੱਤਾ ਸੀ ਏਡੀਸੀ ਸਾਹਿਬ ਨੂੰ ਤੇ ਏਡੀਸੀ ਸਾਹਿਬ ਨੇ ਅੱਗੇ ਵੀਡੀਓ ਮੈਮ ਨੂੰ ਫੇਰ ਦੁਬਾਰਾ ਮਾਰਕ ਕਰਤਾ ਬਟ ਕੋਈ ਕਾਰਵਾਈ ਨਹੀਂ ਹੋਈ ਹੈਗੀ ਫਿਰ ਉਸ ਤੋਂ ਬਾਅਦ ਵੀ ਏਡੀਸੀ ਸਾਹਿਬ ਸਾਡੇ ਪਿੰਡ ਆਏ ਤੇ ਸਾਰੇ ਪਿੰਡ ਦੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਮੇਰੇ ਪੱਖ ਦੇ ਵਿੱਚ ਫੈਸਲਾ ਸੁਣਾਇਆ ਸੀ ਕਿਉਂਕਿ ਉੱਥੇ ਕੋਈ ਸਬੂਤ ਨਹੀਂ ਸੀ ਮਿਲਿਆ ਜੇ ਮੈਂ ਕੁਝ ਕੀਤਾ ਹੁੰਦਾ ਤਾਂ ਸਬੂਤ ਮਿਲਦਾ ਸੀ ਤਾਂ ਸਿਰਫ ਕਾਨੂੰਨ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਆ ਏਡੀਸੀ ਤਾਂ ਹੁਣ ਵੀ ਕਹੀ ਜਾਂਦੇ ਨੇ ਵੀ ਜਿਹੜਾ ਹੈਗਾ ਪੈਸੇ ਤੁਸੀਂ ਲਏ ਸੀ ਤਾਂ ਕਰਕੇ ਜਿਹੜਾ ਹੈਗਾ ਡਿਸਮਿਸ ਕੀਤਾ ਦੇਖੋ ਸ਼ਿਕਾਇਤਾਂ ਦਾ ਜੀ ਸਭ ਦੇ ਖਿਲਾਫ ਆਉਂਦੀਆਂ ਰਹ ਕਿਉਂਕਿ ਜਿਹੜਾ ਏਟੀਆਰ ਦੇ ਵਿੱਚ ਵੀ ਪਾਇਆ ਹੋਇਆ ਸੀ ਉਹ ਸਿਰਫ ਮੇਰਾ ਨਾਮ ਨਹੀਂ ਸੀ ਕੱਲੀ ਦਾ ਉਹਦੇ ਵਿੱਚ ਜੀਆਰਐਸ ਇੰਦਰਜੀਤ ਦਾ ਵੀ ਨਾਮ ਸੀ ਕਿ ਇਹਨਾਂ ਨੇ ਕਦੇ ਰੋਜ਼ਗਾਰ ਮੇਲਾ ਨਹੀਂ ਕਰਵਾਇਆ ਪਿੰਡ ਦੇ ਵਿੱਚ ਆ ਕੇ ਤੇ ਕੋਰਮ ਪੂਰਾ ਨਹੀਂ ਸੀ ਸੱਤ ਰਜਿਸਟਰ ਨਹੀਂ ਸੀਗੇ ਇਹਨਾਂ ਨੇ ਕਦੇ ਫਰਸਟ ਏਡ ਕਿਟ ਨਹੀਂ ਪਿੰਡ ਦੇ ਵਿੱਚ ਆ ਕੇ ਦਿੱਤੀ ਤਾਂ ਫਿਰ ਮੇਰੇ ਤੇ ਹੀ ਕਾਰਵਾਈ ਕਿਉਂ ਕੀਤੀ ਗਈ ਤੁਸੀਂ ਸਮਝ ਸਕਦੇ ਹੋ ਕਿਉਂਕਿ ਅਸੀਂ ਕਾਨੂੰਨ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਹਾਂ ਤੇ ਉਹ ਦੂਜੇ ਪਾਸੇ ਕਾਨੂੰਨ ਦੀਆਂ ਸਰੇਆਮ ਤੱਜੀਆਂ ਉਡਾ ਰਹੇ ਨੇ ਹੁਣ ਕੀ ਮੰਗ ਕਰਦੇ ਤੁਸੀਂ ਸਰ ਮੇਰੀ ਮੇਨ ਮੰਗ ਇਹੀ ਹੈ ਕਿ ਸਾਡਾ ਜੋ ਮਨਰੇਗਾ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ ਸਾਡੀ ਆਨਲਾਈਨ ਅਰਜੀ ਕੀਤੀ ਜਾਵੇ ਤੇ ਉਸ ਤੋਂ ਇਲਾਵਾ ਜਿਹੜੇ ਵੀ ਮੇਟ ਇਸ ਤਰੀਕੇ ਨਾਲ ਹਟਾਏ ਰਿਹਾ ਜਾ ਰਹੇ ਨੇ ਜਾਲੀ ਬਿਨਾ ಗ್ರಾಮ ਸਭਾਵਾਂ ਕੀਤੇ ਉਹ ਦੁਬਾਰਾ ਤੋਂ ਬਹਾਲ ਕੀਤੇ ਜਾਣ। ਤੁਸੀਂ ਅੱਗੇ ਵੀ ਜਾ ਰਹੇ ਹੋ ਕੋਰਟ ਵਗੈਰਾ ਚ ਰੁਕੋ ਕਰਨ ਦੀ ਸੰਭਾਅ ਵਿੱਚ। ਹਾਂਜੀ ਬਿਲਕੁਲ ਅਸੀਂ ਕਾਨੂੰਨੀ ਸਲਾਹ ਲੈ ਰਹੇ ਅਗੇ। ਪਾਲੀਆਂ ਦੀ ਇੱਕ ਜਿਹੜੀ ਹੈਗਾ ਤਬਰਾਰੀਆ ਹਰਦੀਪ ਕੋਰ ਜੋ ਆਰਟੀਆਈ ਮੰਗੀ ਸੀ ਉਸ ਨੂੰ ਦਿੱਤੀ ਨਗੇ ਜੋ ਬੱਚੇ ਦੇ ਜਿਹੜੇ ਹੈਗਾ ਤੁਹਾਨੂੰ ਮੁਬਾਰਕ ਦੀ ਕਾਪੀ ਦਾ ਵਰਕ ਆਹੀ ਜਿਹੜੇ ਹੈ ਕੋਈ ਸਿੰਗਲ ਪੇਜ ਹੀ ਦਿੱਤਾ ਗਿਆ ਦੇਖੋ ਜੀ ਜੇ ਇਹ ਤੇ ਗੱਲ ਉਰੇ ਵਿੱਚ ਤੁਸੀਂ ਆਰਟੀ ਮੰਗੀ ਹੈ ਜਾਂ ਉਹਨਾਂ ਵਿੱਚ ਉਹਨਾਂ ਨੂੰ ਜੇ ਹੋਮਵਰਕ ਦੀ ਤੁਸੀਂ ਗੱਲ ਕੀਤੀ ਹੈ ਉਹ ਦਿੱਤਾ ਗਿਆ ਰਿਗਾਰਡਿੰਗ ਗੱਲ ਕਰੀਏ ਕਿ ਮੇਟਦੀ ਮੇਟ ਦਾ ਕੰਮ ਮੁਟਲਾ ਜਿਹੜਾ ਕੰਮ ਹੈ ਉਹ ਜਿਹੜੀ ਸਾਡੇ ਨਰੇਗਾ ਵਰਕਰਸ ਹੈ ਉਹਨਾਂ ਦੀਆਂ ਟੈਂਟਾਂ ਸਾਂ ਪ੍ਰੋਪਰਲੀ ਲਗਾਣੀਆਂ ਤਾਂ ਕਿ ਉਹਨਾਂ ਦੀ ਦੇਖ ਰਿਕ ਰੱਖਣੀ ਪਿੰਡਾਂ 'ਚ ਕੰਮ ਚੰਗੀ ਤਰ੍ਹਾਂ ਕਰ ਰਹੀ ਹੈ ਇਸ ਸੰਬੰਧੀ ਜਿਹੜੀ ਹੈ ਜਦੋਂ ਅਸੀਂ ਪ੍ਰੋਪਰ ਇਨਕੁਆਇਰੀ ਕੀਤੀ ਕਿ ਕਿਉਂ ਉਹਨਾਂ 'ਚ ਦੋਸ਼ ਲੱਗਿਆ ਸੀਗਾ ਕਿ ਉਹ ਜਿਹੜੇ ਸਾਡੇ ਨਰੇਗਾ ਵਰਕਰਸ ਹੈ ਉਹਨਾਂ ਖਲ ਪੈਸੇ ਲੈ ਜਾਂਦੇ ਜਦੋਂ ਫਿਰ ਮੈਂ ਆ ਪਿੰਡ ਦौरा ਵਿਜ਼ਿਟ ਦौरा ਕੀਤਾ ਆਪ ਪਿੰਡ ਦਾ ਦौरा ਕਰਕੇ ਅਸੀਂ ਗ੍ਰਾਮ ਸਭਾ ਸੱਦੀ ਲੋਕ ਸਾਰੇ ਇਕੱਠੇ ਹੋਏ ਜੋ ਮੁੱਢਲੀ ਜਾਂਚ ਇਹ ਸਾਹਮਣੇ ਆਇਆ ਕਿ ਜਿਹੜੇ ਉਹਨਾਂ ਦੇ ਜਿਹੜੇ ਪੈਸੇ ਲੈਂਦੇ ਸਬੂਤਾਂ ਕਾਫੀ ਜਿਹੜੇ ਆ ਸਾਹਮਣੇ ਲੋਕਾਂ ਨੇ ਗੱਲ ਕਰਕੇ ਰੱਖੀ ਇਸ ਸਬੰਧੀ ਮੈਂ ਹੀ ਚਾਹਾਂਗਾ ਕਿਉਂਕਿ ਅੱਗੇ ਸਾਡੇ ਗਰੀਬ ਰੇਖਾ ਤੋਂ ਜਿਹੜੇ ਲੋਕ ਨੇ ਉਹ ਨਰੇਗਾ ਦਾ ਕੰਮ ਕਰ ਰਹੇ ਆ ਆਪਣੀ ਬੜੀ ਮਾਮੂਲੀ ਜੀ ਦਿਹਾੜੀ ਤੇ ਜੇ ਔਰਤੋਂ ਵੀ ਹੈ ਕੋਈ ਉਹੋ ਜਿਹਾ ਬੰਦਾ ਜਾਂ ਕੋਈ ਉਹੋ ਜਿਹਾ ਦੋਸ਼ੀ ਉਹਨਾਂ ਕੋਲੋਂ ਪੈਸੇ ਲੈ ਕੇ ਆਪਣੀ ਜੇਬ ਚ ਪਾ ਲਾਂਦਾਗਾ ਮੈਂ ਕਹਿੰਦਾ ਇਸ ਤੋਂ ਵੱਡਾ ਇਹ ਦੁਨੀਆ ਤੇ ਕੋਈ ਪਾਪ ਨਹੀਂ ਹੋ ਸਕਦਾ ਇਸੇ ਦਿਨ ਹੀ ਜਿਹੜੀ ਕਾ आरटीआई क्यों दी दी आरटीआई ਜਿਹੜੀ ਆ ਉਹਨਾਂ ਨੇ ਜੇ ਮੈਨੂੰ ਆਪਣੇ ਇੱਕ ਰਿਪੋਰਟਰ ਸਾਹਿਬ ਨੇ ਭੇਜੀ ਸੀਗੀ ਉਹ ਜਿਹੜੀ ਆਰਟੀਆਈ ਸੰਬੰਧੀ ਉਹਨਾਂ ਨੇ ਦੇ ਦਿੱਤੀ ਗਈ ਉਹ ਡਿਪਟੀ ਸੀਓ ਵੱਲੋਂ ਦਿੱਤੀ ਗਈ ਹੈ ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਅਗਰ ਤੁਸੀਂ ਆਰਟੀਆਈ ਜਿਹੜੀ ਤੁਹਾਨੂੰ ਦੇ ਦਿੱਤੀ ਅਗਰ ਤੁਸੀਂ ਚਾਹੁੰਦੇ ਹੋ ਕਿ ਕਿਉਂ ਕਾਰਵਾਈ ਕੀਤੀ ਕਿਉਂ ਹਟਾਇਆ ਗਿਆ ਤੁਸੀਂ ਆਣ ਕੇ ਦੱਤਰ ਜ ਸਾਡਾ ਆਪਣੇ ਪੂਰੇ ਟਾਈਮ ਲਈ ਖੁੱਲਦਾ 5 ਵਜੇ ਤੱਕ ਖੁੱਲਦਾ ਜਦੋਂ ਮਰਜੀ ਤੁਸੀਂ ਆਣ ਕੇ ਤੁਸੀਂ ਐਂਡ ਪੰਨਿਆ ਦੀ ਉਹਨਾਂ ਨੇ ਮੰਗੀ ਸੀ ਜਿਹੜੀ ਹੈਗਾ ਮੰਗ ਕੀਤੀ ਸੀ ਤੇ ਉਹਦੀ ਫੀਸ ਵੀ ਭਰੀ ਸੀ ਸਿਰਫ ਇੱਕ ਪੇਜ ਨਾਲ ਹੀ ਸਾਰਿਆਂ ਕੋਈ ਗੱਲ ਨਹੀਂ ਜੀ ਜੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਜਿਹੜੀ ਆਰਟੀਆ ਵਿੱਚ ਪੂਰੀ ਸੂਚਨਾ ਨਹੀਂ ਮਿਲੀ ਇਸ ਸਬੰਧੀ ਜਾ ਕੇ ਮੈਂ ਪੂਰਾ ਪੁੱਛਗਿੱਛ ਕਰਵਾ ਕੇ ਉਹਨਾਂ ਨੂੰ ਪੂਰਾ ਪ੍ਰੋਪਰ ਉਪਲਬਧ ਕਰਾਵਾਂ ਮਿਹਰਬਾਨ